ਉਹ ਖੁੱਪਸਾ ਥਾਣਾ ਨਾਣਾ ਦਲਵਾਖ ਨੇ ਐਸਐਸਏ ਨੂੰ ਉਤਲਾਹ ਮਿਲੀ ਸੀ ਕਿ ਪਿੰਡ ਗੰਗਾ ਦੇ ਖੇਤਾਂ ਉਦੇ ਬਣੇ ਇੱਕ ਮਕਾਨ ਵਿੱਚ ਪ੍ਰਭਦੀਪ ਸਿੰਘ ਅਤੇ ਨਕਵਿੰਦਰ ਸਿੰਘ ਵੱਲੋਂ ਇੱਕ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਹੈ ਕਿਸ ਤੇ ਐਸਐਸਏ ਦਲਵਾਖ ਸਿੰਘ ਨੇ ਡਾਕਟਰ ਅਨੂਮਾਨ ਸਿੰਘ ਨੂੰ ਉਤਲਾਹ ਦਿੱਤੀ ਜੋ ਆਪਣੀ ਟੀਮ ਸਮੇਤ ਜਿਹਦੇ ਵਿੱਚ ਡਰੱਗ ਇੰਸਪੈਕਟਰ ਤੇ ਜ਼ਿਲਦਾਰ ਮਨਜੋਤ ਸਿੰਘ ਮੌਕੇ ਪਰ ਹਾਜ਼ਰ ਆਏ ਜਿਨ੍ਹਾਂ ਨੇ ਨਸ਼ਾ ਖੜਾਓ ਕੇਂਦਰ ਦੀ ਜਿਹੜੀ ਆ ਪੂਰੀ ਚੈਕਿੰਗ ਕੀਤੀ ਕਿਥੋਂ ਕੋਈ ਵੀ ਨਸ਼ਾਜੋਗ ਦਵਾਈ ਅਜੇ ਤਹਾਲ ਸ਼ੁਰੂ ਨਹੀਂ ਹੋਈ ਇਹ ਜਿਹੜੇ ਨਾ ਹੀ ਜਿਹੜੇ ਚਲਾ ਰਹੇ ਸੀਗੇ ਡਰੱਗ ਸੈਂਟਰ ਨੂੰ ਨਾ ਹੀ ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਜਾਂ ਕੋਈ ਹੋਰ ਕਾਗਜ ਪੱਤਰ ਇਹਨੂੰ ਚਲਾਉਣ ਵਾਲੇ ਪੇਸ਼ ਕਰ ਸਕੇ ਕਿਸਤੇ ਜਿਹੜੇ ਡਾਕਲ ਸੀਗੇ ਉੱਥੇ ਬੰਦੇ 29 ਉਹਨਾਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਖੜਾਓ ਕੇਂਦਰ ਮਾਨਸਾ ਰੋਡ ਬਡਿੰਡਾ ਵਿਖੇ ਭੇਜ ਦਿੱਤਾ ਗਿਆ ਹੈ ਇਹ ਜੇਦੀ ਬਾਤ ਪੜਤਾਲ ਕੀਤੀ ਜਾ ਰਹੀ ਹੈ ਬਾਤ ਪੜਤਾਲ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ ਮੁੱਖ ਅਫਸਰ थाना ਨਾਣਾ ਸਰਵਾਰਸ਼ ਐਸਆਈ ਨੂੰ ਉਤਲਾ ਮਿਲੀ ਸੀ ਕਿ ਪਿੰਡ ਗੰਗਾ ਦੇ ਖੇਤਾਂ ਵਿੱਚ ਬਣੇ ਇੱਕ ਮਕਾਨ ਵਿੱਚ ਪ੍ਰਭਦੀਪ ਸਿੰਘ ਅਤੇ ਲਖਵਿੰਦਰ ਸਿੰਘ ਵੱਲੋਂ ਇੱਕ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਹੈ ਕਿਸ ਤੇ ਐਸਆਈ ਦਿਲਵਾਰ ਸਿੰਘ ਨੇ ਡਾਕਟਰ ਅਨੁਮਾਨ ਸਿੰਘ ਨੂੰ ਉਤਲਾ ਦਿੱਤੀ ਜੋ ਆਪਣੀ ਟੀਮ ਸਮੇਤ ਜਿਹਦੇ ਵਿੱਚ ਡਰਗ ਇੰਸਪੈਕਟਰ ਤੇ ਤਹਿਸੀਲਦਾਰ ਮਨਜੋਤ ਸਿੰਘ ਮੋਕਾ ਪਰ ਹਾਜ਼ਰ ਆਏ ਜਿਨ੍ਹਾਂ ਨੇ ਨਸ਼ਾ ਖਡਾਓ ਕੇਂਦਰ ਦੀ ਜਿਹੜੀ ਪੂਰੀ ਚੈਕਿੰਗ ਕੀਤੀ ਜਿੱਥੋਂ ਕੋਈ ਵੀ ਇਲਾਜਯੋਗ ਦਵਾਈ ਹਜੇ ਤਹਾਲ ਬਰਾਮਦ ਨਹੀਂ ਹੋਈ ਤੇ ਜਿਹੜੇ ਨਾ ਹੀ ਜਿਹੜੇ ਚਲਾ ਰਹੇ ਸੀਗੇ ਡਰੱਗ ਸੈਂਟਰ ਨੂੰ ਨਾ ਹੀ ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਜਾਂ ਕੋਈ ਹੋਰ ਕਾਗਜ਼ ਪੱਤਰ ਇਹਨੂੰ ਚਲਾਉਣ ਵਾਲੇ ਪੇਸ਼ ਕਰ ਸਕੇ ਕਿਸੇ ਜਿਹੜੇ ਦਾਖਲ ਸੀਗੇ ਉੱਥੇ ਬੰਦੇ 29 ਉਹਨਾਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਖਡਾਓ ਕੇਂਦਰ ਮਾਨਸਾ ਰੋਡ ਬਡਿੰਡਾ ਵਿਖੇ ਭੇਜ ਦਿੱਤਾ ਗਿਆ ਹੈ ਇਹ ਜੇ ਬਾਤ ਪੜਤਾਲ ਕੀਤੀ ਜਾ ਰਹੀ ਹੈ ਬਾਤ ਪੜਤਾਲ ਕਾਨੂੰਨੀ ਕਾਰਵਾਈ ਹਮੇਲੀ ਵਿੱਚ ਲਿਆਂਦੀ ਜਾਊ ਮੁੱਖ ਅਫਸਰ थाना ਨਾਣਾ ਸਰਵਾਰਸ਼ ਐਸਐਨ ਨੂੰ ਉਤਲਾ ਮਿਲੀ ਜੀ ਕਿ ਪਿੰਡ ਗੰਗਾ ਦੇ ਖੇਤਾਂ ਵਿੱਚ ਬਣੇ ਇੱਕ ਮਕਾਨ ਵਿੱਚ ਪ੍ਰਭਦੀਪ ਸਿੰਘ ਅਤੇ ਲਖਵਿੰਦਰ ਸਿੰਘ ਵੱਲੋਂ ਇੱਕ ਨਸ਼ਾ ਛਡਾਊ ਕੇਂਦਰ ਚਲਾਇਆ ਜਾ ਰਿਹਾ ਹੈ ਕਿਸ ਤੇ ਐਸਐਸਏ ਦਿਲਵਾਰ ਸਿੰਘ ਨੇ ਡਾਕਟਰ ਅਨੁਮਾਨ ਸਿੰਘ ਨੂੰ ਉਤਲਾ ਦਿੱਤੀ ਜੋ ਆਪਣੀ ਟੀਮ ਸਮੇਤ ਜਿਹਦੇ ਵਿੱਚ ਡਰਗ ਇੰਸਪੈਕਟਰ ਤੇ ਤਹਿਸੀਲਦਾਰ ਮਨਜੋਤ ਸਿੰਘ ਮੋਕਾ ਪਰ ਹਾਜ਼ਰ ਆਏ ਜਿਨ੍ਹਾਂ ਨੇ ਨਸ਼ਾ ਛਡਾਊ ਕੇਂਦਰ ਦੀ ਜਿਹੜੀ ਪੂਰੀ ਚੈਕਿੰਗ ਕੀਤੀ ਜਿੱਥੋਂ ਕੋਈ ਵੀ ਤਰਾਜੋਗ ਦਵਾਈ ਹਜੇ ਤਰ੍ਹਾਂ ਹਾਲ ਬਰਾਮਦ ਨਹੀਂ ਹੋਈ ਤੇ ਜਿਹੜੇ ਨਾ ਹੀ ਜਿਹੜੇ ਚਲਾ ਰਹੇ ਸੀਗੇ ਡਰੱਗ ਸੈਂਟਰ ਨੂੰ ਨਾ ਹੀ ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਜਾਂ ਕੋਈ ਹੋਰ ਕਾਗਜ਼ ਪੱਤਾ ਦਿਨ ਚਲਾਉਣ ਵਾਲੇ ਪੇਸ਼ ਕਰ ਸਕੇ ਕਿਸ ਤੇ ਜਿਹੜੇ ਦਾਖਲ ਸੀਗੇ ਉੱਥੇ ਬੰਦੇ 29 ਉਹਨਾਂ ਨੂੰ ਐਂਬੂਲੈਂਸ ਦਾ ਪ੍ਰਬੰਧ ਕਰਕੇ ਸਰਕਾਰੀ ਨਸ਼ਾ ਛਡਾਊ ਕੇਂਦਰ ਮਾਂਸਾ ਰੋਡ ਬਡਿੰਡਾ ਵਿਖੇ ਭੇਜ ਦਿੱਤਾ ਗਿਆ ਹੈ ਇਹ ਜੇ ਇਹਦੀ ਬਾਤ ਪਤਾਲ ਕੀਤੀ ਜਾ ਰਹੀ ਹੈ ਬਾਤ ਪਤਾਲ ਕੋਈ ਕਾਰਵਾਈ ਅਮਲ ਵਿੱਚ ਨਹੀਂ ਆਉਂਦੀ ਜਾਉਂਦੀ